ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਕਿੱਦਾਂ ਫਿਰ? ਅੱਜ ਗੱਲ ਕਰਦੇ ਹਾਂ, ਸੀਐਮ ਭਗਵੰਤ ਮਾਨ ਤੋਂ ਸਵਾਲ ਪੁੱਛਦੇ ਹਾਂ ਵੀ ਤੂੰ ਗੱਪਾਂ ਦਾ ਸਰਦਾਰ ਤਾਂ ਹੈਗੇ ਹੋ ਤੁਸੀਂ, ਠੀਕ ਹੈ ਨਾ? ਅਸੀਂ ਮੈਨੂੰ ਲੱਗਦਾ 10-15 ਯੂਟਿਊਬਰ ਹੋਣਗੇ ਜਿਹੜੇ ਕਿ YouTube 'ਤੇ ਪੰਜਾਬ ਦੇ ਸੀਐਮ ਤੋਂ ਕੁਛ ਸਵਾਲ ਪੁੱਛਦੇ ਆ, ਨਹੀਂ ਤਾਂ ਸਾਰੇ ਮਤਲਬ ਕੁਛ ਚੈਨਲ ਹੈਗੇ ਆ ਜਿਹੜੇ ਪੱਤਰਕਾਰ ਕੁਛ ਚਲਾ ਰਹੇ ਆ, ਕੁਛ ਚੱਲ ਲੋਕ ਆਵਾਜ਼ ਚੈਨਲ ਹੋ ਗਿਆ, ABC Punjabi ਹੋ ਗਿਆ ਜਿਹੜਾ ਉਹ ਵਿਚਾਰਾ ਚਲਾਉਂਦਾ ਚੈਨਲ, ਦੋ ਤਿੰਨ ਚੈਨਲ ਆ। ਦੂਜੇ ਜਿਹੜੇ ਹੈਗੇ ਆ ਡੇਲੀ ਪੋਸਟ, ਪ੍ਰੋ ਪੰਜਾਬ ਹੈ ਨਾ, ਨਿਊਜ਼ 18 ਪੰਜਾਬੀ, ਜਿਹੜੇ ਹੈਗੇ ਚੈਨਲ ਸਾਰੇ ਵਿਕ ਗਏ, ਉਹ ਖਰੀਦ ਚੁੱਕਿਆ 700 ਕਰੋੜ ਰੁਪਈਆ। ਇਹ ਤੁਹਾਨੂੰ ਦੱਸਿਆ ਕਈ ਵਾਰ ਕਿ ਰਸਲਾ ਇਸ਼ਤਿਹਾਰਾਂ 'ਤੇ ਦਿੰਦਾ, ਉਹ ਇਸ਼ਤਿਹਾਰ ਮਤਲਬ ਕਿ ਉਹਨਾਂ ਨੂੰ ਪੈਸੇ ਦਿੰਦਾ ਅਤੇ ਉਹ ਖਬਰ ਨਹੀਂ ਚਲਾਉਂਦੇ। ਇਹ ਗੱਲ ਸ਼੍ਰੋਮਣੀ ਅਕਾਲੀ ਦਲ ਤੋਂ ਪੁੱਛਦਾ ਹੁੰਦਾ ਸੀ ਸਵਾਲ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਉਦੋਂ ਸੀਐਮ ਭਗਵੰਤ ਮਾਨ ਐਮਪੀ ਹੁੰਦੇ ਸੀ ਸੰਗਰੂਰ ਤੋਂ, ਉਦੋਂ ਸਵਾਲ ਪੁੱਛਦੇ ਹੁੰਦੇ ਸੀ ਕੁਛ ਵੀ ਤੁਸੀਂ ਤੁਹਾਡੇ ਬੰਦੇ ਜਿਹੜੇ ਤੁਹਾਡੇ ਕਾਰਜਕਰਤਾ ਹੈ, ਉਹ ਨੀਲੀਆਂ ਪੱਗਾਂ ਬੰਨ੍ਹ ਕੇ ਅਤੇ ਥਾਣੇ 'ਚ ਜਾ ਵੜਦੇ ਆ ਅਤੇ ਥਾਣੇਦਾਰ 'ਤੇ ਵੀ ਰੋਹਬ ਮਾਰਦੇ ਆ। ਅਤੇ ਹੁਣ ਜੀ ਕੁਲਤਾਰ ਸਿੰਘ ਸੰਧਵਾਂ ਦਾ ਭਰਾ ਸਰਪੰਚ ਹੈ, ਮੈਂਬਰ ਹੈ, ਉਹ ਕਿਹੜੇ ਅਧਿਕਾਰ ਨਾਲ ਇੱਕ ASI 'ਤੇ ਰੋਹਬ ਮਾਰ ਰਿਹਾ ਹੈ, ਠੀਕ ਹੈ ਨਾ? ਇਹ ASI 'ਤੇ ਰੋਹਬ ਮਾਰ ਰਿਹਾ, ਉਹ ਕਿਹੜੇ ਅਧਿਕਾਰ ਨਾਲ ਮਾਰ ਰਿਹਾ ਥਾਣੇਦਾਰ 'ਤੇ ਰੋਹਬ? ਗਾਲਾਂ ਤੱਕ ਕੱਢ ਰਿਹਾ ਉਹ ਬੰਦਾ, ਗਾਲਾਂ ਕੱਢ ਰਿਹਾ ਉਹ। ਨਹੀਂ ਯਕੀਨ ਆਉਂਦਾ ਤਾਂ ਮੈਂ ਤੁਹਾਨੂੰ ਸੁਣਾ ਦਿੰਦੇ ਹਾਂ, ਆਪਾਂ ਪੱਕੇ ਸਬੂਤ ਲੈ ਕੇ ਆਉਣੇ ਆ। ਇਹ ਲੋਕ ਆਵਾਜ਼ ਚੈਨਲ ਦੀ ਵੀਡੀਓ ਹੈ, ਉੱਥੇ ਜਾ ਕੇ ਵੀ ਦੇਖ ਸਕਦੇ ਹੋ ਤੁਸੀਂ, ਸੁਣ ਸਕਦੇ ਹੋ ਕਿਹੜੀਆਂ ਕਿਹੋ ਜਿਹੀਆਂ ਗਾਲਾਂ ਦਿੱਤੀਆਂ।
ਤੇਰੀ ਮਾਂ ਦੀ ਦੇਣਾ ਮੈਂ ਕੱਲ।
ਤੁਸੀਂ ਮੈਨੂੰ ਕਦੇ ਹੁਕਮ ਕੀਤਾ ਕੋਈ, ਦੱਸ ਦਿਓ ਪਹਿਲਾਂ।
ਨਹੀਂ ਨਹੀਂ, ਉਹ ਸਾਡੀ ਭੈਣ ਦੇਤਾ ਤੂੰ ਸਾਰੇ ਵਰਕਰਾਂ ਦੀ।
ਵੀਰਿੰਦਰ ਸੰਧਵਾਂ ਕੋਲ ਕਿਹੜਾ ਉਹ ਰੁਤਬਾ ਹੈ ਜਿਹਦੇ ਆਧਾਰ ਤੇ ਉਹ ਥਾਣਿਆਂ ਦੇ ਵਿੱਚ ਫੋਨ ਕਰਦੇ ਆ, ਜਿਹਦੇ ਆਧਾਰ ਤੇ ਉਹ ਪੁਲਿਸ ਨੂੰ ਹੁਕਮ ਕਰਦੇ ਆ? ਕਿਹਨੇ ਅਧਿਕਾਰ ਦਿੱਤਾ ਹੈ ਕਿ ਉਹ ਕਿਸੇ ਨੂੰ ਫੋਨ ਲਾ ਕੇ ਕੰਮ ਕਰਵਾਉਣ ਤੇ ਗਾਲਾਂ ਕੱਢਣ?
ਪੁੱਤ, ਮੈਂ ਕੁੱਟੂਗਾ ਵੀ ਨਾਲੇ ਤੇ ਆਉਂਗਾ ਵੀ ਤੇ ਤੈਨੂੰ ਉੱਥੇ ਭੇਜੂੰਗਾ ਜਿੱਥੇ ਪਾਣੀ ਨਾ ਮਿਲੇ।
ਬੱਚਿਆਂ ਤੁਹਾਡੇ ਐ ਨਾ ਕਰੋ।
ਬਸ, ਨਹੀਂ ਤੇ ਬੱਚੇ ਨਹੀਂ, ਤੂੰ ਆ ਆਈ ਭਰ ਉੱਤੇ ਕੋਠੀ।
ਭਾਵੇਂ ਉਹ ਸਿਪਾਹੀ ਹੋਵੇ ਤੇ ਭਾਵੇਂ ਉਹ ਡੀਜੀਪੀ ਪੰਜਾਬ ਹੋਵੇ, ਉਹਦੀ ਇੱਕ ਸੈਲਫ ਰਿਸਪੈਕਟ ਹੁੰਦੀ ਹੈ, ਉਹਦਾ ਇੱਕ ਸਵੈਮਾਨ ਹੁੰਦਾ ਹੈ, ਤੇ ਜੇਕਰ ਸਵੈਮਾਨ ਨੂੰ ਕੋਈ ਵਿਅਕਤੀ ਸੱਟ ਮਾਰੇ ਤਾਂ ਉਹ ਬਹੁਤ ਗਲਤ ਹੈ।
ਉਹਦੇ 'ਚ ਆਪਾਂ ਕਹਿ ਨਹੀਂ ਸਕਦੇ ਵੀ ਕੌਣ ਠੀਕ ਹੈ, ਕੌਣ ਗਲਤ ਹੈ, ਪਰ ਇਹ ਵੀ ਮਾੜਾ ਇੰਸੀਡੈਂਟ ਹੈਗਾ।
ਅੱਛਾ, ਵੀ ਰਵਾਨਗੀ ਕਰਾ ਲਾ ਭਲਾ ਮਾਨਸ ਬਣ ਕੇ, ਮੈਂ ਕੁੱਟੂੰਗਾ ਤੈਨੂੰ ਆ ਕੇ। ਮੈਂ ਵੜ ਕੇ ਦੱਸੂੰਗਾ ਮੈਂ ਤੈਨੂੰ ਵੀ ਮੈਂ ਕੀ ਚੀਜ਼ ਆ।
ਐਡੇ ਖੁੱਲ੍ਹ ਦਿਲੇ ਇਨਸਾਨ ਜੀ।
ਨਹੀਂ ਨਹੀਂ, ਖੁੱਲ੍ਹ ਦਿਲੇ ਨਹੀਂ, ਬਹੁਤ ਦਿੱਤਾ।
ਜਿਹੜੀ ਪੁਲਿਸ ਇਹਨਾਂ ਲੀਡਰਾਂ ਦੀ ਰੱਖਿਆ ਕਰਦੀ ਹੈ, 24-24 ਘੰਟੇ ਸੜਕਾਂ ਤੇ ਤਾਇਨਾਤ ਰਹਿੰਦੀ ਹੈ, ਫਿਰ ਵੀ ਜੇਕਰ ਪੁਲਿਸ ਮਾੜੀ ਵੀ ਹੋਵੇ, ਚੰਗੀ ਵੀ ਹੋਵੇ, ਕੰਮ ਕਰੇ ਨਾ ਕਰੇ ਲੀਡਰ ਦਾ ਕਿਸੇ ਦਾ, ਫਿਰ ਗਾਲ ਕੱਢਣ ਦਾ ਅਧਿਕਾਰ ਕਿਹਨੇ ਦਿੱਤਾ?
ਹਾਂਜੀ, ਸੁਣ ਲਿਆ ਸਾਰਾ ਕੁਛ? ਤੁਹਾਨੂੰ ਮੈਂ ਦੱਸਦਾ, ਐਸ ਲੋਟ ਹੋ ਰਿਹਾ ਮਾਨ ਸਾਹਿਬ, ਠੀਕ ਹੈ ਜੀ, ਆਹ ਕੁਛ ਹੋ ਰਿਹਾ। ਤੁਸੀਂ ਕਹਿੰਦੇ ਹੋ ਵੀ ਮੰਨ ਕੇ ਚੱਲ ਸਾਡੀ ਸਰਕਾਰ ਤਾਂ ਬਹੁਤ ਚੰਗੇ, ਇਮਾਨਦਾਰ, ਕੱਟੜ ਇਮਾਨਦਾਰ, ਕੱਟੜ ਇਮਾਨਦਾਰ, ਠੀਕ ਹੈ ਨਾ? ਤੁਸੀਂ ਹੁਣ ਰੱਖ ਲਾ, ਹੁਣ ਮੈਂ ਇਸੇ ਮੁੱਦੇ 'ਤੇ ਰਹਿਣਾ। ਗਾਲਾਂ ਕੱਢਦੇ ਆ ਕੁਲਤਾਰ ਸਿੰਘ ਸੰਧਵਾਂ ਦਾ ਭਰਾ ਕੁਛ ਵੀ ਨਹੀਂ ਤੇ ਗਾਲਾਂ ਕੱਢ ਰਿਹਾ। ਉਹ ਕਹਿੰਦਾ ਮੈਂ ਤੇਰੀ ਬਦਲੀ ਉੱਥੇ ਕਰੂੰਗਾ ਜਿੱਥੇ ਪਾਣੀ ਨਾ ਮਿਲੇ ਤੈਨੂੰ, ਰੇਗਿਸਤਾਨ 'ਚ ਸਿੱਟੂੰਗਾ ਤੈਨੂੰ ਮੈਂ। ਇੱਥੋਂ ਤੱਕ ਦੀਆਂ ਧਮਕੀਆਂ ਦੇ ਰਿਹਾ ਤੇ ਗਾਲਾਂ ਮਾਵਾਂ ਭੈਣਾਂ ਦੀਆਂ ਕੱਢ ਰਿਹਾ ਉਹ ਬੰਦਾ। ਤੇ ਹੁਣ ਤੁਸੀਂ ਦੱਸੋ ਸੀਐਮ ਸਾਹਿਬ, ਤੁਸੀਂ ਕੀ ਕਰ ਰਹੇ ਹੋ? ਕੁਛ ਨਹੀਂ ਕੀਤਾ ਤੁਸੀਂ। ਉਹਨਾਂ 'ਤੇ ਬੋਹੜ ਸਿੰਘ ਹੈ ASI, ਉਹ 'ਤੇ ਤੁਸੀਂ ਰਿਸ਼ਵਤ ਦਾ ਕੇਸ ਪਾ ਕੇ ਉਹ 'ਤੇ ਕਾਰਵਾਈ ਬਿਠਾਤੀ, ਠੀਕ ਹੈ ਨਾ? ਉਹ 'ਤੇ ਇੱਕ SIT ਬਿਠਾਤੀ ਤੁਸੀਂ ਵੀ ਇਹਦੀ ਜਾਂਚ ਕਰੋ। ਇਹ ਗੱਲ ਕਰ ਰਹੇ ਹੋ ਤੁਸੀਂ, ਰਿਸ਼ਵਤ ਦਾ ਉਹ 'ਤੇ ਦੋਸ਼ ਲੱਗਿਆ ਤੇ SIT ਬਿਠਾਤੀ ਉਹ 'ਤੇ, ਉਹਨੂੰ ਕੱਢਣ ਖਾਤਰ ਤੁਸੀਂ ਇੱਥੋਂ ਤੱਕ ਜਾ ਗਿਆ ਕੁਲਤਾਰ ਸਿੰਘ ਸੰਧਵਾਂ ਤੁਹਾਡਾ ਸਪੀਕਰ, ਵਿਧਾਨ ਸਭਾ ਦਾ ਸਪੀਕਰ, ਠੀਕ ਹੈ ਨਾ? ਉਹਦੇ ਭਰਾ ਦਾ ਇੱਥੋਂ ਤੱਕ ਰੁਤਬਾ ਹੈ, ਰਿਸ਼ਵਤ ਦੀ ਉਹ 'ਤੇ ਲਾਈ ਹੈ ਵੀ ਇਹਨੇ ਰਿਸ਼ਵਤ ਲਈ ਹੈ ਤੇ SIT ਬਿਠਾਤੀ। ਤੁਸੀਂ ਰੱਖ ਲਾ ਜਿਹੜਾ ਉਹ ਸਾਧ ਦਾ ਪਖੰਡੀ ਸਰਸੇ ਵਾਲਾ, 295 ਧਾਰਾ ਲੱਗੀ ਹੈ, ਤੁਹਾਡਾ ਹਰਾ ਪੈੱਨ ਕਾਹਤੋਂ ਨਹੀਂ ਚੱਲਦਾ ਉੱਤੇ? ਉਹ 'ਤੇ ਕੇਸ ਤੁਸੀਂ ਕਾਹਤੋਂ ਨਹੀਂ ਟਰਾਂਸਫਰ ਕਰ ਰਹੇ? ਤੁਸੀਂ ਕੇਸ ਕਰੋ, ਉਹ 'ਤੇ ਕੇਸ ਪੈਂਦਾ ਹੈ। ਬਹਿਬਲ ਕਲਾਂ ਦੀ ਜਾਂਚ ਕਿੱਧਰ ਗਈ? ਉਹ ਤਾਂ ਤੁਹਾਡੇ ਤੋਂ ਹੋ ਨਹੀਂ ਰਹੀ, ਠੀਕ ਹੈ ਨਾ? ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਬੇਅਦਬੀ ਕਿੰਨੀ ਵਾਰੀ ਹੋਈ ਹੈ, ਉਹਦੀ ਜਾਂਚ ਤਾਂ ਤੁਹਾਡੇ ਤੋਂ ਹੋ ਨਹੀਂ ਸਕੀ। ਤੇ ਤੁਸੀਂ ਇੱਕ ਤੁਹਾਡੇ ਖਾਤਰ ਉਸ ਬੰਦੇ ਨੇ ਜਵਾਬ ਦਿੱਤਾ, ਕੰਮ ਨਹੀਂ ਕੀਤਾ ਤੇ ਰੱਖ ਲੈ ਕੁਲਤਾਰ ਸਿੰਘ ਸੰਧਵਾਂ ਜੋ ਵਿਧਾਨ ਸਭਾ ਦਾ ਸਪੀਕਰ ਆ, ਉਹਦਾ ਭਰਾ ਗਾਲਾਂ ਤੱਕ ਕੱਢਦਾ ਹੈ, ਠੀਕ ਹੈ ਨਾ? ਆਹ ਕੀਤਾ ਤੁਸੀਂ, ਇੱਥੋਂ ਤੱਕ ਪਹੁੰਚ ਗਏ ਹੋ ਤੁਸੀਂ। ਤੁਸੀਂ ਕਹਿੰਦੇ ਹੋ ਅਸੀਂ ਕੱਟੜ ਇਮਾਨਦਾਰ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਐਂ ਕਰਦੇ ਸੀ, ਨੀਲੀਆਂ ਪੱਗਾਂ ਬੰਨ੍ਹਦੇ ਸੀ, ਕਾਂਗਰਸ ਵਾਲੇ ਐਂ ਕਰਦੇ ਸੀ। ਤੇ ਮੈਂ ਦਾਅਵੇ ਨਾਲ ਕਹਿਣਾ, ਗਿੱਦੜਬਾਹੇ ਤੁਸੀਂ ਉਹੀ ਕੁਛ ਕਰੋਗੇ ਜਿਹੜਾ ਗਿੱਦੜਬਾਹੇ ਇਲੈਕਸ਼ਨ ਹੋਊਗਾ ਨਾ, ਡਿੰਪੀ ਢਿੱਲੋਂ ਲੜ ਰਿਹਾ ਹੈ ਤੁਹਾਡੇ ਕੰਨੋਂ, ਡਿੰਪੀ ਢਿੱਲੋਂ ਲੜੂਗਾ ਆਮ ਆਦਮੀ ਪਾਰਟੀ ਕੰਨੋਂ, ਠੀਕ ਹੈ ਨਾ? MLA ਦੀ ਚੋਣ ਗਿੱਦੜਬਾਹੇ ਦੀ, ਜਿਹੜਾ ਰਾਜਾ ਵੜਿੰਗ ਸੀਟ ਖਾਲੀ ਹੋਈ MLA ਦੀ, ਤੇ ਉੱਥੇ ਤੁਸੀਂ ਜੇ ਇਹ ਕੁਛ ਨਾ ਕਰੋਗੇ ਤਾਂ ਤੁਸੀਂ ਮੈਨੂੰ ਕਹਿ ਦਿਓ, ਇਹੀ ਕੁਛ ਹੋਊਗਾ। ਉੱਥੇ ਧੱਕੇਸ਼ਾਹੀ ਵੀ ਹੋਊਗੀ, ਕੁੱਟਮਾਰ ਵੀ ਹੋਊਗੀ। ਜਿਹੜਾ ਕੁਛ ਤੁਸੀਂ ਸ਼੍ਰੋਮਣੀ ਅਕਾਲੀ ਦਲ 'ਤੇ ਕਹਿੰਦੇ ਹੁੰਦੇ ਸੀ ਨਾ, ਕਾਂਗਰਸ ਨੂੰ ਕਹਿੰਦੇ ਹੁੰਦੇ ਸੀ, ਉਹੀ ਕੁਛ ਕਰੋਗੇ ਤੁਸੀਂ। ਮੈਂ ਅੱਜ ਕਹਿਣਾ ਤੁਹਾਡੇ ਨਾਲ ਦਾਅਵੇ ਨਾਲ, ਠੀਕ ਹੈ ਨਾ? ਤੇ ਜਿਹੜਾ ਉਹ ਦਰੀਆਂ ਵਿਛਾਉਂਦੇ, ਤੁਸੀਂ ਕਹਿੰਦੇ ਜਿਹੜੇ ਦਰੀਆਂ ਵਿਛਾਉਂਦੇ ਆ ਉਹਨਾਂ ਨੂੰ ਟਿਕਟਾਂ ਮਿਲਣਗੀਆਂ, ਜਿਹੜੇ ਰਕਸ਼ਿਆਂ 'ਤੇ ਸਾਡੇ ਮਤਲਬ ਕਿ ਟੈਂਟ ਢੋਂਦੇ ਆ ਉਹਨਾਂ ਨੂੰ ਟਿਕਟਾਂ ਮਿਲਣਗੀਆਂ। ਕਿੱਥੇ ਆ? ਦੇਤੀ ਟਿਕਟ? ਜਿਹੜੇ ਉਹ ਤਿੰਨ ਦਾਅਵੇਦਾਰ ਸੀ ਤੁਹਾਡੇ, ਇੱਕ ਨੂੰ ਵੀ ਨਹੀਂ ਦਿੱਤੀ ਗਈ ਟਿਕਟ। ਠੀਕ ਹੈ ਜੀ, ਤੁਸੀਂ ਆਹ ਕੁਛ ਕਰ ਰਹੇ ਹੋ, ਹੋਰ ਕੁਛ ਨਹੀਂ, ਠੀਕ ਹੈ ਨਾ?
ਆਹ ਚੀਜ਼ ਚੱਲ ਰਹੀ ਹੈ ਤੁਹਾਡੇ,
ਤੇਰੀ ਮਾਂ ਦੀ ਦੇਣਾ ਮੈਂ।
ਠੀਕ ਹੈ ਨਾ? ਜੇ ਤੁਸੀਂ ਐਡੇ ਚੰਗੇ ਹੁੰਦੇ ਤੇ ਤੁਸੀਂ ਟਿਕਟ ਦਿੰਦੇ, ਠੀਕ ਹੈ ਜੀ, ਸੁਖਵਿੰਦਰ ਸਿੰਘ ਕੌਣੀ ਨੂੰ, ਮੈਂ ਨਾਂ ਭੁੱਲ ਗਿਆ, ਪੜ੍ਹਨ ਖਾਤਰ ਆ ਗਿਆ। ਸੁਖਵਿੰਦਰ ਸਿੰਘ ਕੌਣੀ ਨੇ ਕੀ ਨਹੀਂ ਕੀਤਾ? ਪੋਸਟਰ ਵੰਡੇ, ਪੋਸਟਰ ਲਾਏ ਤੇ ਉਹਨੂੰ ਪਾਸੇ ਕਰਤਾ, ਐਂ ਕੱਢਤਾ ਜਿਵੇਂ ਘਿਓ 'ਚ ਮੱਖੀ ਨੂੰ ਕੱਢ ਦਿੰਦੇ ਆ। ਸੁਖਵਿੰਦਰ ਸਿੰਘ ਕੌਣੀ ਸੀ ਗਿੱਦੜਬਾਹੇ ਤੋਂ ਉਮੀਦਵਾਰ ਤੁਹਾਡਾ। ਤੁਹਾਨੂੰ ਯਕੀਨ ਨਹੀਂ, ਤੁਹਾਨੂੰ ਯਕੀਨ ਨਹੀਂ ਆਪਣੇ ਆਪ 'ਤੇ, ਕਿਉਂਕਿ ਤੂੰ ਕੰਮ ਕੀਤੇ ਹੁੰਦੇ ਤਾਂ ਤੁਸੀਂ ਆਪਦੇ ਬੰਦੇ ਨੂੰ ਟਿਕਟ ਦਿੰਦੇ। ਤੁਹਾਨੂੰ ਐਂ ਅਸੀਂ ਹਾਰ ਨਾ ਜਾਈਏ, ਇਸ ਕਰਕੇ ਡਿੰਪੀ ਢਿੱਲੋਂ 500-700 ਵੋਟ 'ਤੇ ਹਰਿਆ ਸੀ ਉਦੋਂ ਰਾਜੇ ਵੜਿੰਗ ਤੋਂ। ਤੁਹਾਨੂੰ ਐਂ ਵੀ ਡਿੰਪੀ ਢਿੱਲੋਂ ਦੇ ਨਾਲ ਜਿਹੜਾ ਕਾਡਰ ਆਊਗਾ, ਵੋਟਰ ਆਉਣਗੇ, ਉਹ ਤਾਂ ਪੈਣਗੀਆਂ ਪੈਣਗੀਆਂ ਜਿਹੜੀਆਂ ਸਾਡੀਆਂ, ਤੇ ਅਸੀਂ ਆਰਾਮ ਨਾਲ ਜਿੱਤ ਜਾਂਗੇ। ਆਹ ਸੋਚ ਆ ਤੁਹਾਡੀ, ਠੀਕ ਹੈ ਨਾ? ਤੇ ਇੱਕ ਚੀਜ਼ ਮੈਂ ਹੋਰ, ਹੁਣ ਚੱਲੀ ਗੱਲ ਜਦੋਂ ਚੱਲੀ ਪਈ, ਹੁਣ ਆਪਾਂ ਐਂਡ ਵੀ ਕਰ ਦਿੰਦੇ ਹਾਂ। ਤੁਸੀਂ ਰੱਖ ਲਾ, ਤੁਸੀਂ ਕਹਿੰਦੇ ਹੋ ਇਹ ਖਰਚਾ ਕਰਦੇ ਸੀ ਇਹ 100-100 ਗਨਮੈਨ, ਉਹ ਤਾਂ ਤੁਸੀਂ ਕਰਦੇ ਹੀ ਕਰਦੇ ਸੀ। ਤੁਸੀਂ ਪਿਸ਼ਾਬ ਕਰਨ 'ਤੇ ਵੀ ਪੈਸੇ ਖਰਚੇ ਆ। 3 ਲੱਖ ਦਾ ਪਿਸ਼ਾਬ ਪਿਆ ਪੰਜਾਬ ਨੂੰ, 3 ਲੱਖ ਦਾ ਪਿਸ਼ਾਬ। ਨਹੀਂ ਯਕੀਨ ਆਉਂਦਾ, ਮੈਂ ਵੀਡੀਓ ਆਡੀਓ ਸੁਣਾਉਣਾ ਤੁਹਾਨੂੰ।
ਵੀਆਈਪੀ ਟਾਇਲਟ ਫਿਕਸ ਕੀਤੇ ਗਏ ਟੈਂਪਰੇਰੀ, ਜਿਹਦਾ ਖਰਚਾ ਮੈਨੂੰ ਤਾਂ ਦੱਸਣ ਲੱਗੇ ਵੀ ਸ਼ਰਮ ਆਉਂਦੀ ਹੈ, 3 ਲੱਖ ਰੁਪਈਆ। ਵੀ 3 ਲੱਖ ਦਾ ਪਿਸ਼ਾਬ ਕਰ ਗਏ, ਮੈਨੂੰ ਲੱਗਦਾ ਕਿਤੇ ਕੀਤਾ ਵੀ ਨਹੀਂ ਹੋਣਾ ਸੀਐਮ ਸਾਹਿਬ ਨੇ ਤਾਂ।
3 ਲੱਖ ਰੁਪਏ ਚ ਪਿਸ਼ਾਬ ਪਿਆ ਪੰਜਾਬ।
ਪਿਸ਼ਾਬ ਪਿਆ, ਪਿਸ਼ਾਬ ਪਿਆ ਪੰਜਾਬ ਨੂੰ। ਬਠਿੰਡਾ ਡੀਸੀ ਨੇ 3 ਲੱਖ, ਮੈਂ ਪੂਰੀ ਫਿਗਰ ਤੁਹਾਨੂੰ ਦੱਸ ਦੇਣਾ, ਬਾਅਦ ਚੋਂ ਕੱਲ ਨੂੰ ਕਹਿਣਗੇ ਵੀ ਤੁਸੀਂ ਆਪ ਬਣਾਈ ਹੈ। 3,06,469 ਰੁਪਈਏ ਸਿਰਫ ਟਾਇਲਟ ਫਿਕਸੇਸ਼ਨ ਦੇ, ਵੀ ਤੁਸੀਂ ਉੱਥੇ ਵਾਸ਼ਰੂਮ ਵੀਆਈਪੀ।
ਠੀਕ ਹੈ ਨਾ? 3 ਲੱਖ ਰੁਪਏ ਦਾ ਪਿਸ਼ਾਬ ਪਿਆ ਹੈ। ਜਦੋਂ ਆਰਟੀਆਈ ਪਾਈ ਨਾ ਤੇ ਬਠਿੰਡਾ ਡੀਸੀ ਨੇ ਦੱਸਿਆ ਵੀ 3 ਲੱਖ ਰੁਪਈਆ ਖਰਚਾ ਆਇਆ। ਕੋਈ ਆਪਦੇ ਕੋਲੋਂ ਗੱਲਾਂ ਨਹੀਂ ਬਣਾ ਰਹੇ ਅਸੀਂ, ਠੀਕ ਹੈ ਨਾ? ਤੇ ਇਹ ਕੋਈ ਡੇਲੀ ਪੋਸਟ ਇਹਦੀਆਂ ਖਬਰਾਂ ਚਲਾਉਂਦਾ ਹੈ? ਨਹੀਂ ਚਲਾਊਗਾ। ਜਿਹੜੇ ਨੂੰ 700-700 ਕਰੋੜ ਰੁਪਏ ਦੇ ਇਸ਼ਤਿਹਾਰ ਮਿਲ ਰਹੇ ਆ, ਕਰੋੜਾਂ ਕਰੋੜਾਂ ਰੁਪਈਆ ਉਹਨਾਂ ਦੇ ਵਿੱਚੋਂ ਮਿਲ ਰਿਹਾ, ਤੇ ਉਹ ਕਿਉਂ ਇਹ ਜਿਹੀਆਂ ਖਬਰਾਂ ਚਲਾਉਣਗੇ? ਕਦੇ ਵੀ ਨਹੀਂ ਚਲਾਉਣਗੇ। ਅਸੀਂ ਹੈਗੇ ਆ ਪੰਗੇ ਲੈਣ ਨੂੰ, ਪੰਗੇ ਲਵਾਂਗੇ, ਜਿੱਥੋਂ ਤੱਕ ਦਮ ਆ ਉੱਥੋਂ ਤੱਕ ਜਾਵਾਂਗੇ, ਠੀਕ ਹੈ ਨਾ? ਦੇਖੀ ਜਾਊਗੀ ਜਿਹੜਾ ਕੁਛ ਹੋਊਗਾ। ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।